ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਭਾਨਾ ਸਿੱਧੂ ਦੀ ਜ਼ਮਾਨਤ ਮਨਜ਼ੂਰ ਹੋਣ ਦੀ ਖਬਰ ਹੁਣੇ-ਹੁਣੇ ਸਾਹਮਣੇ ਆਈ ਹੈ? ਜੋ ਭਾਨਾ ਸਿੱਧੂ ਸਾਰਾ ਘਟਨਾਕ੍ਰਮ ਵਾਪਰਿਆ, ਜੋ ਕਹਿ ਲਓ ਕਿ ਸਵਾਲ, ਜੋ ਇਲਜ਼ਾਮ ਕਹਿ ਲਓ ਕਿ ਲੱਖਾ ਸਿਧਾਣਾ ਵੱਲੋਂ bhagwant mann ਤੇ ਲਗਾਏ ਗਏ, ਇਹ ਸਾਰੇ ਘਟਨਾਕ੍ਰਮ ਤੁਸੀਂ ਕਿਵੇਂ ਦੇਖਦੇ ਹੋ?
ਜੀ ਬਿਲਕੁਲ ਬਿਲਕੁਲ, ਹੁਣੇ-ਹੁਣੇ ਜਦੋਂ ਅਸੀਂ ਇਹ ਰਿਕਾਰਡਿੰਗ ਕਰ ਰਹੇ ਹਾਂ, ਕੁਝ ਮਿੰਟ ਪਹਿਲਾਂ ਇਹ ਖਬਰ ਜਿਹੜੀ ਹੈ ਸਾਡੇ ਤੱਕ ਪਹੁੰਚ ਰਹੀ ਹੈ ਕਿ ਭਾਨਾ ਸਿੱਧੂ ਦੀ ਜ਼ਮਾਨਤ ਲੁਧਿਆਣੇ ਦੀ ਅਦਾਲਤ ਵੱਲੋਂ ਮਨਜ਼ੂਰ ਕਰ ਲਈ ਗਈ ਹੈ। ਉਹਨਾਂ ਦੇ ਵਕੀਲ ਵੱਲੋਂ ਪਟੀਸ਼ਨ ਪਾਈ ਗਈ ਸੀ, ਜਿਸ ਉੱਤੇ ਬਹਿਸ ਹੋਈ ਹੈ, ਉਸ ਤੋਂ ਬਾਅਦ ਇਹ ਜ਼ਮਾਨਤ ਜਿਹੜੀ ਮਨਜ਼ੂਰ ਕਰ ਦਿੱਤੀ ਗਈ ਹੈ। ਮੈਂ ਤੁਹਾਨੂੰ ਇੱਕ ਉਦਾਹਰਨ ਦੇਣੀ ਚਾਹੁੰਦਾ ਤੇ ਤੁਹਾਨੂੰ ਇਹ ਸਵਾਲ ਵੀ ਪੁੱਛਣਾ ਚਾਹੁੰਦਾ ਉਦਾਹਰਨ ਦੇ ਜ਼ਰੀਏ ਕਿ ਪਿਛਲੇ ਦੋ ਤਿੰਨ ਸਾਲ ਦੇ ਇਤਿਹਾਸ ਦੇ ਵਿੱਚ ਜੇ ਆਪਾਂ ਕਹੀਏ ਕਿ ਹੋਰ ਪਾਸਟ ਦੇ ਵਿੱਚ ਪਿੱਛੇ ਜਾਣਾ ਹੋਵੇ, ਚਾਰ ਪੰਜ ਸਾਲ ਦਾ ਤੁਸੀਂ ਪੰਜਾਬ ਦਾ ਜਿਹੜਾ ਹੈਗਾ ਜਿਹੜੀਆਂ ਸਾਰੀਆਂ ਫਾਈਲਾਂ ਚੁੱਕ ਲਓ, ਤੁਹਾਨੂੰ ਕਿਤੇ ਨਹੀਂ ਮਿਲੇਗਾ ਕਿ ਕੋਈ ਕਿਸੇ ਫਰਾਡ ਏਜੰਟ ਦੇ ਉੱਤੇ ਕੋਈ ਵੱਡੀ ਕਾਰਵਾਈ ਪਾਈ ਹੋਵੇ, ਜਾਂ ਫਿਰ ਪੰਜਾਬ ਦੇ ਵਿੱਚ ਕਿਸੇ ਕਿਸੇ ਨਸ਼ੇ ਦੇ ਸੁਦਾਗਰ ਦੇ ਉੱਤੇ ਵੱਡੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਪਾਈ ਗਈ ਹੋਵੇ, ਉਹ ਚਾਹੇ congress ਦੀ ਗੱਲ ਕਰ ਲਈਏ ਜਾਂ ਫਿਰ ਆਮ ਆਦਮੀ ਪਾਰਟੀ ਦੀ। ਪਰ ਦੂਸਰੇ ਪਾਸੇ ਜਿਹੜੇ ਲੋਕ, ਜਿਹੜੇ ਨੌਜਵਾਨ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਉਹਨਾਂ ਦਾ ਘਾਣ ਜ਼ਰੂਰ ਹੁੰਦਾ। ਉਹ ਚਾਹੇ ਕੋਈ ਸੁਖਪਾਲ ਸਿੰਘ ਖਹਿਰਾ ਵਰਗਾ ਵੱਡਾ ਲੀਡਰ ਹੀ ਕਿਉਂ ਨਾ ਹੋਵੇ। ਤੁਸੀਂ ਦੇਖੋ ਕਿ ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਮਨਜ਼ੂਰ ਹੋ ਜਾਂਦੀ ਹੈ, ਉਹ ਨਾਲੋਂ ਨਾਲ ਹੀ ਉਹਨਾਂ ਨੂੰ ਅਗਲਾ ਪਰਚਾ ਪਾ ਕੇ ਜੇਲ੍ਹ ਦੇ ਵਿੱਚ ਧੱਕ ਦਿੱਤਾ ਜਾਂਦਾ। ਫਿਰ ਦੂਸਰੀ ਜ਼ਮਾਨਤ ਜਦੋਂ ਮਨਜ਼ੂਰ ਹੁੰਦੀ ਹੈ, ਫਿਰ ਪੰਜਾਬ ਸਰਕਾਰ ਵੱਲੋਂ ਮਹਿੰਗੇ ਵਕੀਲ ਕਰਕੇ ਉਹ ਜ਼ਮਾਨਤ ਦੇ ਖਿਲਾਫ ਜਿਹੜੀ ਆ ਪਟੀਸ਼ਨ ਪਾਈ ਜਾਂਦੀ ਹੈ ਕਿ ਇਹ ਹੋ ਕਿਉਂ ਗਈ। ਉਸ ਤੋਂ ਬਾਅਦ ਜਦੋਂ ਗੱਲ ਪਰਵਿੰਦਰ ਝੋਟੇ ਦੀ ਕਰਦੇ ਆ, ਫਿਰ ਲੱਖੇ ਸਿਧਾਣੇ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਅੱਜ ਭਾਨੇ ਸਿੱਧੂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਅੱਜ ਉਹਨਾਂ ਦੇ ਵਕੀਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਜ਼ਮਾਨਤ ਮਿਲਣ ਤੋਂ ਬਾਅਦ, ਉਹਦੇ ਵਿੱਚ ਹੋਰ ਵੱਡੇ ਖੁਲਾਸੇ ਹੋਏ ਨੇ ਕਿ ਜਿਸ ਬੀਬੀ ਨੇ ਇਹ ਮਾਮਲਾ ਦਰਜ ਕਰਵਾਇਆ ਸੀ ਭਾਨੇ ਸਿੱਧੂ ਦੇ ਉੱਤੇ ਕਿ ਦਸ ਹਜ਼ਾਰ ਦੀ ਮੰਗ ਕੀਤੀ ਗਈ ਹੈ, ਉਹ ਆਪ ਕਿੰਨਿਆਂ ਕੇਸਾਂ ਦੇ ਵਿੱਚ ਘਿਰੀ ਹੋਈ ਹੈ ਤੇ ਇੱਕ ਨੰਬਰ ਦੀ ਠੱਗ ਏਜੰਟ ਹੈ ਬੀਬੀ ਉਹ। ਮਤਲਬ ਭਾਨੇ ਸਿੱਧੂ ਦਾ ਵਕੀਲ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਦੱਸ ਰਿਹਾ ਕਿ ਉਸ ਬੀਬੀ ਦੇ ਉੱਤੇ, ਉਸ ਏਜੰਟ ਬੀਬੀ ਦੇ ਉੱਤੇ ਇੱਕ ਸਤਾਰਾਂ ਲੱਖ ਰੁਪਏ ਦਾ ਕੇਸ ਪੁਰਾਣਾ ਦਰਜ ਹੈ, ਇੱਕ ਕੋਈ ਪੰਦਰਾਂ ਲੱਖ ਦਾ ਕੇਸ ਜਿਹੜਾ ਦਰਜ ਹੈ ਜੋ ਮਾਰ ਕੇ ਬੈਠੀ ਹੋਈ ਹੈ। ਤੇ ਹੋਰ ਤੇ ਹੋਰ ਉਸ ਬੀਬੀ ਨੇ ਇਮੀਗ੍ਰੇਸ਼ਨ ਆਫਿਸ ਖੋਲਿਆ ਹੋਇਆ, ਪਰ ਉਹਦੇ ਕੋਲ ਲਾਇਸੈਂਸ ਹੈ ਨਹੀਂ। ਦੇਖੋ ਤੁਸੀਂ, ਹੈਰਾਨਗੀ ਵਾਲੀ ਗੱਲ ਹੈ, ਕਿੰਨੀ ਹਨੇਰਗਰਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਅੱਜ ਪਈ ਹੋਈ ਹੈ, ਜਿਹਨੂੰ ਲੋਕਾਂ ਨੇ ਬੜੀਆਂ ਰੀਝਾਂ ਦੇ ਨਾਲ ਸੱਤਾ ਦੇ ਵਿੱਚ ਲਿਆਂਦਾ। ਐਨ ਆਰ ਆਈਆਂ ਨੇ ਢੋਲ ਵਜਾ ਵਜਾ ਕੇ ਤੇ ਜਹਾਜ਼ ਭਰ ਭਰ ਕੇ ਉਹ ਪਹੁੰਚੇ ਭੰਗੜੇ ਪਾਉਂਦੇ ਹੋਏ ਏਅਰਪੋਰਟਾਂ ਦੇ ਉੱਤੇ, ਤੇ ਫਿਰ ਇਹ ਸਰਕਾਰ ਬਣੀ ਹੈ। ਤੇ ਜਦੋਂ ਅਰਵਿੰਦ ਕੇਜਰੀਵਾਲ, bhagwant mann ਹੋਰੀ ਬਾਹਰਲੇ ਦੇਸ਼ਾਂ ਦੇ ਵਿੱਚ ਗਏ ਤੇ ਕਿੰਨਾ ਪੈਸਾ ਉੱਥੋਂ ਇਕੱਠਾ ਕਰਕੇ ਲੈ ਕੇ ਆਏ, ਡਾਲਰਾਂ ਬੋਰੀਆਂ ਬੋਰੀਆਂ ਭਰ ਭਰ ਕੇ। ਸੋ ਅੱਜ ਉਹਦਾ ਨਤੀਜਾ ਸਾਨੂੰ ਇਹ ਮਿਲ ਰਿਹਾ ਕਿ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਤਸ਼ੱਦਦ ਢਾਇਆ ਜਾ ਰਿਹਾ ਤੇ ਇਹ ਵੀ ਇਲਜ਼ਾਮ ਲੱਗ ਰਹੇ ਨੇ, ਜੋ ਲੱਖਾ ਸਿਧਾਣਾ ਤੇ ਇੱਕ ਨੌਜਵਾਨ ਹੋਰ ਹੈ ਸੁੱਖ ਸੁੱਖ ਜਗਰਾਉਂ ਮੈਨੂੰ ਲੱਗਦਾ ਉਹਨਾਂ ਦਾ ਨਾਮ ਹੈ, ਉਹ ਇਹ ਗੱਲ ਕਰਦੇ ਹੋਏ ਨਜ਼ਰ ਆਏ ਆ ਕਿ ਜਦੋਂ ਭਾਨੇ ਸਿੱਧੂ ਨੂੰ ਕੁੱਟ ਪੈ ਰਹੀ ਸੀ ਜਾਂ ਫਿਰ ਉਹ ਕਰਾਇਆ ਗਿਆ ਸਾਰਾ ਕੁਝ ਕਿ ਹੁਣ ਇਹਨੂੰ ਥਰਡ ਡਿਗਰੀ ਟੌਰਚਰ ਕਰੋ, ਉਦੋਂ ਕਹਿੰਦੇ ਆ ਕਿ ਮੁੱਖ ਮੰਤਰੀ ਪੰਜਾਬ ਵੀਡੀਓ ਕਾਲ ਰਾਹੀਂ ਉਹ ਦੇਖਦਾ ਤੇ ਵੈਰੀ ਗੁੱਡ ਸ਼ਬਦ ਵਰਤਦਾ।
ਸੋ ਦੇਖੋ, ਜੇਕਰ ਇਹ ਗੱਲ ਸੱਚ ਹੈ ਤੇ ਕਿੰਨੀ ਨਿੰਦਣਯੋਗ ਤੇ ਕਿੰਨੀ ਘਟੀਆ ਕਾਰਵਾਈ ਦੇ ਉੱਤੇ ਅੱਜ ਦਾ ਮੁੱਖ ਮੰਤਰੀ ਜਿਹੜਾ ਉਹ ਉਤਰਿਆ ਹੋਇਆ। ਅਸੀਂ ਗੱਲ ਕਰਦੇ ਹਾਂ ਇਤਿਹਾਸ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਐਸੇ ਮੁੱਖ ਮੰਤਰੀ ਆਏ ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਕੀਤਾ, ਕਿ ਅੱਜ ਕੁਝ ਉਹਦੇ ਨਾਲੋਂ ਚੰਗਾ ਹੋ ਰਿਹਾ? ਅੱਜ ਪੰਜਾਬ ਦੀ ਗੱਲ ਕਰਨ ਵਾਲਾ, ਉਹ ਏਡੀ ਲਿਆਕਤ ਵਾਲਾ, ਦੁਨੀਆ ਭਰ ਦੀ ਨੌਲੇਜ ਰੱਖਣ ਵਾਲਾ ਨੌਜਵਾਨ, ਹਾਜ਼ਰ ਜਵਾਬ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ, ਜਿਹਨੂੰ ਚੱਕ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਾ ਦਿੱਤਾ ਹੋਇਆ। ਮੈਂ ਪਹਿਲੀਆਂ ਵੀ ਆਪਣੀਆਂ ਵੀਡੀਓ 'ਚ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਦੀ ਨੌਲੇਜ, ਜਿਸ ਤਰ੍ਹਾਂ ਦੀ ਜਾਣਕਾਰੀ, ਜਿਸ ਤਰ੍ਹਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਅੰਤਰਰਾਜੀ ਪੱਧਰ ਦੇ ਉੱਤੇ ਪੰਜਾਬ ਨੂੰ ਲਿਆ ਕੇ ਜਿਹੜੀ ਇਹ ਗੱਲ ਕਰਦਾ ਤੇ ਵੱਡੇ ਵੱਡੇ ਪੱਤਰਕਾਰ ਫੇਲ ਕਰ ਦਿੰਦਾ, ਭਾਈ ਅੰਮ੍ਰਿਤਪਾਲ ਸਿੰਘ ਦੀ ਜਗ੍ਹਾ ਡਿਬਰੂਗੜ੍ਹ ਜੇਲ੍ਹ 'ਚ ਨਹੀਂ, ਪੰਜਾਬ ਦੇ ਕਿਸੇ ਕੈਬਨਿਟ ਅਹੁਦੇ ਦੇ ਉੱਤੇ ਹੋਣੀ ਚਾਹੀਦੀ ਸੀ ਕਿ bhagwant mann ਉਹਨਾਂ ਦੀ ਲਿਆਕਤ ਨੂੰ ਦੇਖਦਾ ਹੋਇਆ ਉਹਨਾਂ ਨੂੰ ਇੱਕ ਸਪੈਸ਼ਲ ਅਹੁਦਾ ਦਿੰਦਾ ਪੰਜਾਬ ਸਰਕਾਰ ਦੇ ਵਿੱਚ ਕਿ ਆਓ ਤੁਸੀਂ ਸਾਡੇ ਵੱਲੋਂ ਪੰਜਾਬ ਦੇ ਹੱਕਾਂ ਦੀ ਗੱਲ ਸੈਂਟਰ ਦੇ ਨਾਲ ਅੱਜ ਤੋਂ ਲਾਜ਼ਮੀ ਕਰੋ, ਤਾਂ ਕਿ ਪੰਜਾਬ ਸਰਕਾਰ ਲਈ ਵੀ ਜਿਹੜਾ ਇਹ ਸੌਖਾ ਹੋ ਜਾਂਦਾ, ਸੁਖਾਲਾ ਹੋ ਜਾਂਦਾ, ਕਿਉਂਕਿ ਇੰਨੀ ਕੁ ਇਹ ਇਹ ਜਾਣਕਾਰੀ ਦੇ ਮਾਲਕ ਤਾਂ ਹੈ ਨਹੀਂ ਕਿ ਇਹ ਮਤਲਬ ਕਿ ਇਹ ਕਿੱਥੇ ਇਹਨਾਂ ਦਾ ਕਿਰਦਾਰ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਕਿੱਥੇ ਕਿਰਦਾਰ ਹੈ, ਹਨਾ। ਹੁਣ ਦੇਖੋ, bhagwant mann ਜਦੋਂ ਸੀਐਮ ਨਹੀਂ ਸੀ ਬਣੇ ਜਾਂ ਫਿਰ ਇਹਨਾਂ ਦੀ ਸਰਕਾਰ ਨਹੀਂ ਸੀ ਬਣੀ, ਤਾਂ ਅਕਸਰ ਆਪਣੀਆਂ ਸਪੀਚਾਂ 'ਚ ਇਹ ਕਹਿੰਦੇ ਹੁੰਦੇ ਸੀ ਕਿ ਲਓ ਜੀ, ਬਾਦਲਾਂ ਨੇ ਪੰਜਾਬ ਦਾ ਬਹੁਤ ਘਾਣ ਕੀਤਾ ਹੈ, congress ਵਾਲਿਆਂ ਨੇ ਬਹੁਤ ਕੀਤਾ ਹੈ ਤੇ ਇਹਨਾਂ ਨੇ ਲੋਕਾਂ ਦੀਆਂ ਜ਼ੁਬਾਨਾਂ ਬੰਦ ਕਰਵਾ ਦਿੱਤੀਆਂ ਤੇ ਸਾਡੀ ਪਾਰਟੀ ਜਿਹੜੀ ਹੈ ਉਹਨੇ ਪੰਜਾਬ ਦੇ ਲੋਕਾਂ ਨੂੰ ਸਵਾਲ ਕਰਨੇ ਸਿਖਾਏ ਨੇ। ਹੁਣ ਤੁਸੀਂ ਮੈਨੂੰ ਇੱਕ ਵੀ ਬੰਦਾ ਦੱਸੋ ਸਵਾਲ ਕਰਨ ਵਾਲਾ ਜਿਹਨੂੰ ਦਬਕਾਇਆ ਨਾ ਗਿਆ ਹੋਵੇ, ਜਿਹਨੂੰ ਜੇਲ੍ਹ 'ਚ ਨਾ ਭੇਜਿਆ ਗਿਆ ਹੋਵੇ। ਹਰ ਇੱਕ ਬੰਦਾ ਜਿਹਨੇ ਆਮ ਆਦਮੀ ਪਾਰਟੀ ਦੇ ਉੱਤੇ ਉਂਗਲ ਚੁੱਕੀ ਹੈ, ਉਹਨੂੰ ਜੇਲ੍ਹ ਦਾ ਰਸਤਾ ਦਿਖਾਇਆ ਗਿਆ। ਪਹਿਲਾ ਸਬੂਤ ਉਹਦਾ ਸੁਖਪਾਲ ਸਿੰਘ ਖਹਿਰਾ ਹੈ। ਸੁਖਪਾਲ ਸਿੰਘ ਖਹਿਰਾ ਅਕਸਰ ਇਹ ਇਹ ਉਹ ਸੁਖਪਾਲ ਸਿੰਘ ਖਹਿਰਾ ਦਾ ਕੰਮ ਇਹ ਨਹੀਂ ਹੈ ਕਿ ਉਹ bhagwant mann ਦਾ ਨਿੱਜੀ ਦੁਸ਼ਮਣ ਹੈ। ਜਦੋਂ ਜਦੋਂ ਵੀ ਸੁਖਪਾਲ ਸਿੰਘ ਖਹਿਰਾ ਵਿਰੋਧੀ ਧਿਰ ਦੇ ਨੇਤਾ ਵਜੋਂ ਉੱਭਰ ਕੇ ਆਇਆ, ਉਹ ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਸੀ, ਉਹਨਾਂ ਨੇ congress ਦੇ ਉੱਤੇ ਰੱਜ ਕੇ ਤਵੇ ਲਾਏ ਆ। ਬਹੁਤ ਸਾਰੀਆਂ ਅੰਦਰਲੀਆਂ ਖਾਮੀਆਂ congress ਪਾਰਟੀ ਦੀਆਂ ਵੀ ਦੱਸੀਆਂ, ਅਕਾਲੀਆਂ ਦੀਆਂ ਵੀ ਉਦੋਂ ਦੱਸਦੇ ਰਹੇ ਆ। ਪਰ ਉਹ ਉਸ ਵੇਲੇ, ਹੁਣ ਜਦੋਂ ਇਹ ਆਏ ਹੋਏ ਨੇ congress ਪਾਰਟੀ ਦੇ ਵਿੱਚ ਨੇ ਇਸ ਵੇਲੇ ਸੁਖਪਾਲ ਸਿੰਘ ਖਹਿਰਾ, ਤੇ ਆਮ ਆਦਮੀ ਪਾਰਟੀ ਦੇ ਵਿੱਚ bhagwant mann ਸੱਤਾ ਦੇ ਵਿੱਚ ਹੈ, ਤੇ ਜੇ ਅੱਜ ਇਹਨਾਂ ਦੀਆਂ ਖਾਮੀਆਂ ਦੱਸ ਰਹੇ ਨੇ ਤੇ ਉਹਨੂੰ ਭਾਈ ਉਹਨੂੰ ਨਿੱਜੀ ਤਾਂ ਨਹੀਂ ਲਿਆ। ਮਤਲਬ ਪਿਛਲੀਆਂ ਸਰਕਾਰਾਂ ਨੇ, ਨਾ congress ਨੇ ਖਹਿਰੇ ਨੂੰ ਅੰਦਰ ਕਰਵਾਇਆ ਸੀ ਤੇ ਨਾ ਹੀ ਅਕਾਲੀਆਂ ਨੇ। ਆਮ ਆਦਮੀ ਪਾਰਟੀ ਸਰਕਾਰ ਜਿਹੜੀ ਉਹ ਇੱਥੋਂ ਤੱਕ ਗਰਕ ਚੁੱਕੀ ਹੈ ਕਿ ਆਪਣੇ ਉੱਤੇ ਉੱਠਣ ਵਾਲੇ ਸਵਾਲਾਂ ਨੂੰ ਦਬਾਉਣ ਦੇ ਲਈ ਉਹਨਾਂ ਨੂੰ ਜੇਲ੍ਹ ਜਿਹੜੀ ਕਰਾ ਦਿੱਤੀ ਜਾਂਦੀ ਹੈ। ਹੁਣ ਤੁਸੀਂ ਦੇਖੋ ਕਿੱਡੀ ਦਰਿੰਦਗੀ ਵਾਲੀ ਗੱਲ ਹੈ, ਜੇਕਰ ਇਹ ਸੱਚ ਹੈ ਕਿ ਭਾਨਾ ਸਿੱਧੂ ਦੇ ਉੱਤੇ ਥਰਡ ਡਿਗਰੀ ਟੌਰਚਰ ਹੋਇਆ, ਜੋ ਕਿ ਬਿਲਕੁਲ ਬੰਦ ਕੀਤਾ ਹੋਇਆ। ਇਹ ਲਾਅ ਦੇ ਮੁਤਾਬਕ ਵੀ ਅੱਜ ਗਲਤ ਹੈ ਕਿ ਥਰਡ ਡਿਗਰੀ ਟੌਰਚਰ ਜਿਹੜਾ ਹੈ ਉਹ ਜੇਲ੍ਹਾਂ ਦੇ ਵਿੱਚ ਨਹੀਂ ਹੋ ਸਕਦਾ। ਤੇ ਜੇ ਕਹਿੰਦੇ ਆ ਕਿ ਟੌਰਚਰ ਹੋਇਆ ਉਸ ਤੋਂ ਬਾਅਦ ਲੱਖਾ ਸਿਧਾਣਾ ਤੇ ਸੁੱਖ ਜਗਰਾਉਂ ਇਹ ਗੱਲ ਕਹਿੰਦੇ ਹੋਏ ਨਜ਼ਰ ਆਏ ਆ ਕਿ ਮੁੱਖ ਮੰਤਰੀ ਖੁਦ ਵੀਡੀਓ ਕਾਲ ਦੇ ਉੱਤੇ ਉਹ ਟੌਰਚਰ ਹੁੰਦਾ ਦੇਖ ਕੇ ਤੇ ਕਹਿ ਰਿਹਾ ਵੈਰੀ ਗੁੱਡ। ਜੇਕਰ ਇਹ ਗੱਲ ਸੱਚ ਹੈ ਤੇ ਦੇਖੋ ਕਿੱਥੋਂ ਤੱਕ ਗਰਕ ਚੁੱਕੇ ਨੇ। ਦੇਖੋ, ਜੇ ਉਸ ਠੱਗ ਬੀਬੀ ਦੇ ਕਹਿਣ ਦੇ ਉੱਤੇ ਆਮ ਨਾਗਰਿਕ ਜਿਹੜੇ ਲੋਕ ਲੋਕ ਹੱਕਾਂ ਦੀ ਗੱਲ ਕਰਦੇ ਨੇ ਉਹਨਾਂ ਦੇ ਉੱਤੇ ਪਰਚੇ ਹੋ ਸਕਦੇ ਆ, ਤੇ ਫਿਰ ਪੰਜਾਬ ਸਰਕਾਰ ਜਿਹੜੀ ਹੈ ਉਹ ਕਿੱਥੋਂ ਤੱਕ ਗਰਕ ਚੁੱਕੀ ਹੈ, ਕਿੱਥੋਂ ਤੱਕ ਨਿਘਾਰ ਆ ਚੁੱਕੀ ਆ। ਇਹ ਤਾਂ ਕਹਿੰਦੇ ਸੀ ਭਾਈ ਰਾਜਨੀਤੀ ਬਦਲਣ ਆਏ ਆ, ਇਹ ਇਹ ਰਾਜਨੀਤੀ ਦਾ ਬਦਲਾਅ ਹੈ ਜਾਂ ਫਿਰ ਕਿੜ ਕੱਢੀ ਜਾ ਰਹੀ ਹੈ ਪਰਸਨਲ ਦੁਸ਼ਮਣੀਆਂ, ਭਾਵੇਂ ਉਹ ਖਹਿਰੇ ਨਾਲ ਨਿਭਾਈਆਂ ਗਈਆਂ ਹੋਣ। bhagwant mann ਸਾਹਿਬ ਵਾਸਤੇ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਵੀ ਜਿਹੜੀ ਹੈ ਜਿਹੜੀ ਅਤਕਥਨੀ ਨਹੀਂ ਹੋਏਗੀ ਕਿ bhagwant mann ਜਦੋਂ ਆਮ ਆਦਮੀ ਪਾਰਟੀ ਦੇ ਲੀਡਰ ਸੀ, ਮੁੱਖ ਲੀਡਰ ਸੀ, ਇਹਨਾਂ ਨੇ ਆਪਣੇ ਨਾਲ ਦੇ ਸਾਥੀ ਜਿਹੜੇ ਬਹੁਤ ਵਧੀਆ ਕੰਮ ਕਰਨ ਵਾਲੇ ਜਿਹੜੇ ਸੱਚੇ ਸੁੱਚੇ ਇਨਸਾਨ ਸੀ, ਜਿਹਦੇ ਵਿੱਚ ਡਾਕਟਰ ਧਰਮਵੀਰ ਗਾਂਧੀ, ਸੁੱਚਾ ਸਿੰਘ ਛੋਟੇਪੁਰ, ਗੁਰਪ੍ਰੀਤ ਘੁੱਗੀ, ਉਹਦਾ ਚਾਹੇ ਆਪਾਂ ਕਹੀਏ ਵੀ ਇਤਿਹਾਸ ਕਿਹੋ ਜਿਹਾ ਰਿਹਾ ਹੋਵੇ, ਉਹਨਾਂ ਦਾ ਪਾਸਟ ਕਿਹੋ ਜਿਹਾ ਰਿਹਾ ਹੋਵੇ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਲਿਆਕਤ ਵਾਲੇ, ਬਹੁਤ ਪੰਜਾਬ ਦਾ ਦਰਦ ਰੱਖਣ ਵਾਲੇ ਇਨਸਾਨ, ਉਹ ਉਹਨਾਂ ਨੂੰ ਉਸ ਉਸ ਤੋਂ ਬਾਅਦ ਹੋਰ ਸੁਖਪਾਲ ਸਿੰਘ ਖਹਿਰੇ ਵਰਗੇ ਜਿਹੜੇ ਲੀਡਰ ਸੀ, ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਉਸ ਵੇਲੇ ਕਿ ਭਾਈ ਭਗਵਾਨ ਜਿਹੜਾ ਮੁੱਖ ਮੰਤਰੀ ਦਾ ਅਹੁਦਾ ਉਹਦਾ ਕੋਈ ਹੋਰ ਨਾ ਕੋਈ ਆ ਕੇ ਵਾਰਸ ਬਣ ਜਾਵੇ। ਖੈਰ ਇਹ ਉਦੋਂ ਦੀਆਂ ਗੱਲਾਂ, ਪਰ ਅੱਜ ਜਦੋਂ ਤੁਸੀਂ ਮੁੱਖ ਮੰਤਰੀ ਬਣ ਚੁੱਕੇ ਹੋ ਤੁਹਾਨੂੰ ਖੈਰ ਮਨਾਉਣੀ ਚਾਹੀਦੀ ਹੈ। ਮੈਂ ਪਰਸਨਲੀ ਤੁਹਾਨੂੰ ਦੱਸਦਾ ਕਿ ਛੋਟੇ ਹੁੰਦਿਆਂ ਤੋਂ ਲੈ ਕੇ ਜਦੋਂ ਤੋਂ ਸੁਰਤ ਸਾਂਭੀ ਹੈ ਤੇ bhagwant mann ਹੋਰਾਂ ਦੀਆਂ ਕਾਮੇਡੀ ਕੈਸਟਾਂ ਸੁਣਦੇ ਆਏ ਹਾਂ। ਇੱਕ ਉਹ ਚਿਹਰਾ ਸਾਡੇ ਦਿਮਾਗਾਂ ਦੇ ਵਿੱਚ, ਦਿਲਾਂ ਦੇ ਵਿੱਚ bhagwant mann ਸਾਹਿਬ ਦਾ ਬਣਿਆ ਹੋਇਆ ਸੀ ਕਿ ਇਹ ਸਾਡੇ ਮਤਲਬ ਕਿ ਬਹੁਤ ਖੈਰ ਖਵਾਹ ਨੇ, ਇਹ ਕਰਾਰੀ ਚੋਟ ਕਰਦੇ ਨੇ ਰਾਜਨੀਤੀ ਦੇ ਉੱਤੇ। ਇਹਨਾਂ ਦੀ ਇੱਕ ਸਭ ਤੋਂ ਪਹਿਲੀ ਕੈਸਟ ਆਈ ਸੀ ਕੁਲਫੀ ਗਰਮਾ ਗਰਮ, ਉਹਨਾਂ ਦੇ ਉਹਨਾਂ ਇਹ bhagwant mann ਸਾਹਿਬ ਨੇ ਬਹੁਤ ਵਧੀਆ ਵਿਅੰਗ ਉਹਦੇ ਵਿੱਚ ਲੀਡਰਾਂ ਦੇ ਉੱਤੇ ਕੱਸਿਆ ਸੀਗਾ, ਮਤਲਬ ਕਿ ਬਹੁਤ ਤਰੀਕੇ ਦੇ ਨਾਲ, ਉਹ ਸੁਣਿਓ ਤੁਸੀਂ ਵੀ ਜਾ ਕੇ। ਸੋ ਜਦੋਂ ਆਪਾਂ ਉਹ ਚੀਜ਼ਾਂ ਦੇਖਦੇ ਹਾਂ ਤੇ ਸਾਨੂੰ ਲੱਗਦਾ ਕਿ bhagwant mann ਹੋਰੀ ਵਾਕਈ ਪੰਜਾਬ ਦੇ ਦਰਦੀ ਨੇ, ਪਰ ਅੱਜ ਜਦੋਂ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਤਸ਼ੱਦਦ ਹੋ ਰਿਹਾ ਤਾਂ ਫਿਰ ਸਾਨੂੰ ਸੋਚਣ ਲਈ ਮਜਬੂਰ ਹੋਣਾ ਪੈਣਾ ਕਿ ਭਾਈ ਵਾਕਈ ਜਿਹੜੀ ਗੱਲ ਭਾਈ ਦੀਪ ਸਿੰਘ sidhu ਜਿਉਂਦੇ ਜਾਗਦੇ ਕਹਿ ਗਿਆ ਸੀ ਕਿ ਇਹ ਉਹੀ ਬੇਅੰਤ ਸਿੰਘ ਦਾ ਰੂਪ ਜਿਹੜਾ ਹੈ ਉਹ ਵਾਪਸ ਆਊਗਾ, ਕਿ ਉਹ ਗੱਲਾਂ ਸੱਚ ਤਾਂ ਨਹੀਂ ਹੋ ਰਹੀਆਂ? ਨਸ਼ਾ ਤਸਕਰ ਅੱਜ ਤੱਕ ਤੁਸੀਂ ਕੋਈ ਵੀ ਨਹੀਂ ਫੜਿਆ ਹੈ, ਕੋਈ ਚੋਰ ਉਚੱਕਾ ਜਿਹੜਾ ਉਹ ਤੁਸੀਂ ਅੱਜ ਤੱਕ ਨਹੀਂ ਫੜਿਆ। ਦੋ ਨੌਜਵਾਨ ਜਿਹੜੇ ਸਾਡੇ ਪੰਜਾਬ ਦੇ, ਜਿਨ੍ਹਾਂ ਨੇ ਪੰਜਾਬ ਦਾ ਨਾਂ ਦੁਨੀਆ ਭਰ ਦੇ ਵਿੱਚ ਚਮਕਾਇਆ, ਸੰਦੀਪ ਨੰਗਲ ਅੰਬੀਆਂ, sidhu ਮੂਸੇਵਾਲਾ, ਉਹਨਾਂ ਦੇ ਕਤਲ ਤੁਹਾਡੇ ਰਾਜ ਦੇ ਵਿੱਚ ਹੋ ਗਏ ਤੇ ਹਜੇ ਤੱਕ ਉਹ ਭੇਤ ਬਣਿਆ ਹੋਇਆ, ਅਸਲ ਕਾਤਲ ਤੱਕ ਤੁਸੀਂ ਪਹੁੰਚ ਨਹੀਂ ਸਕੇ। ਤੁਹਾਡੇ ਰਾਜ ਦੇ ਵਿੱਚ ਲਾਰੈਂਸ ਬਿਸ਼ਨੋਈ ਜਿਹੜਾ ਹੈਗਾ ਉਹ ਇੰਟਰਵਿਊਜ਼ ਦਿੰਦਾ। ਹੋਰ ਹੋਰ ਕਿੰਨੀਆਂ ਕੁ ਗੱਲਾਂ ਮੈਂ ਸੁਣਾਵਾਂ, ਉਹ ਤੁਸੀਂ ਮਸਲੇ ਸੋਲਵ ਨਹੀਂ ਕੀਤੇ। ਪਰ ਇਹ ਜਿਹੜੇ ਨੌਜਵਾਨ ਜਿਹੜੇ ਗੱਲ ਕਰਦੇ ਨੇ, ਜਿਹੜੇ ਬੇਬਾਕ ਬੋਲਦੇ ਨੇ, ਉਹਨਾਂ ਨੂੰ ਡਰਾਉਣ ਕਰਕੇ ਉਹਨਾਂ ਦੇ ਉੱਤੇ ਪਟਾ ਫੇਰਨਾ, ਸਰਦੀਆਂ ਦੇ ਵਿੱਚ ਉਹਨਾਂ ਦੇ ਉੱਤੇ ਠੰਡਾ ਪਾਣੀ ਸੁੱਟ ਸੁੱਟ ਕੇ ਤੇ ਉਹਨਾਂ ਨੂੰ ਕੁੱਟਣਾ, ਸੋ ਇਹ ਚੀਜ਼ਾਂ ਜਿਹੜੀਆਂ ਅੱਜ ਚੱਲ ਪਈਆਂ ਤੇ ਦੇਖੋ ਬਣ ਕੀ ਰਿਹਾ। ਉੱਤੋਂ ਤੁਹਾਨੂੰ ਇੱਕ ਨਾਲ ਮੈਂ ਹੋਰ ਗੱਲ ਦੱਸ ਦਵਾਂ, ਇੱਕ ਨਾ ਲੁਧਿਆਣੇ ਤੋਂ ਇੱਕ ਡੰਗਰ ਡਾਕਟਰ ਹੈ, ਮਾਫ ਕਰਨਾ ਇਹ ਸ਼ਬਦ ਮੈਂ ਵਰਤ ਰਿਹਾ, ਉਹ ਬਹੁਤ ਕਿੱਲਦਾ ਸੋਸ਼ਲ ਮੀਡੀਆ ਦੇ ਉੱਤੇ ਆ ਕੇ, ਜਿਵੇਂ ਕਬਜ਼ ਹੋਈ ਹੁੰਦੀ ਆ ਉਹਨੂੰ। ਸੋ ਉਹਦਾ ਕੰਮ ਹੈਗਾ ਨਫ਼ਰਤ ਫੈਲਾਉਣੀ।
ਉਹਦਾ ਉਹਦਾ ਮੈਂ ਜੇ ਇਹ ਕਹਾਂ ਕਿ ਉਹ ਤਿੰਨ ਕੰਮ ਕਰਦਾ, ਪਹਿਲਾ ਹੈਗਾ ਨਫ਼ਰਤ ਫੈਲਾਉਣੀ, ਦੂਜਾ ਹੈਗਾ ਨਫ਼ਰਤ ਫੈਲਾਉਣੀ ਤੇ ਤੀਜਾ ਵੀ ਨਫ਼ਰਤ ਫੈਲਾਉਣੀ। ਮਤਲਬ ਕਿ ਉਹ ਐਡਾ ਜ਼ਹਿਰੀਲਾ ਇਨਸਾਨ ਹੈਗਾ, ਆਪਣੇ ਆਪ ਨੂੰ ਰੰਗਰੇਟਾ ਕਹਿੰਦਾ ਜਾਂ ਕੀ ਉਹ ਸ਼ਬਦ ਆਪਣੇ ਆਪ ਨੂੰ ਵਰਤਦਾ। ਮੈਨੂੰ ਤੇ ਆਪਣੇ ਦਲਿਤ ਭਰਾਵਾਂ ਦੇ ਉੱਤੇ ਵੀ ਜਿਹੜੀ ਹੈ ਕਈ ਵਾਰੀ ਆਉਣ ਲੱਗ ਪੈਂਦੀ ਹੈ ਕਿ ਇਹ ਭਾਈ ਤੁਹਾਡਾ ਲੀਡਰ ਕਹਿੰਦਾ ਆਪਣੇ ਆਪ ਨੂੰ, ਇਹ ਇਹਨੂੰ ਤੁਸੀਂ ਸ਼ੀਸ਼ਾ ਦਿਖਾਓ, ਜੇਕਰ ਤੁਸੀਂ ਵਾਕਈ ਇਹਨੂੰ ਲੀਡਰ ਮੰਨਦੇ ਹੋ। ਕਿੰਨੀਆਂ ਗੰਦੀਆਂ ਗੱਲਾਂ ਇਸ ਆਪਣੇ ਲਾਈਵ ਵੀਡੀਓਜ਼ ਦੇ ਵਿੱਚ ਆ ਕੇ ਕਰਦਾ ਕਿ ਮੈਂ ਕਿਹਦੇ ਆਹ ਕਰ ਦਿੱਤਾ, ਮੈਂ ਉਹ ਕਰ ਦਿੱਤਾ। ਤੁਸੀਂ ਦੇਖੋ ਕਿੰਨੀਆਂ ਉਹਦੀਆਂ, ਮੈਂ ਉਹ ਸ਼ਬਦ ਵਰਤਣਾ ਨਹੀਂ ਚਾਹੁੰਦਾ ਕਿਉਂਕਿ ਸਾਡੇ ਪ੍ਰੋਗਰਾਮ ਦੀ ਕੋਈ ਕੁਆਲਿਟੀ ਹੁੰਦੀ ਹੈ। ਅੱਛਾ, ਉਹ ਇਨਸਾਨ ਕੀ ਕਹਿ ਰਿਹਾ ਵੀਡੀਓ ਬਣਾ ਕੇ ਕਿ ਮੈਂ ਕੋਲ ਖੜ ਕੇ, ਮੈਂ ਨੇੜੇ ਖੜ ਕੇ ਭਾਨੇ ਸਿੱਧੂ ਦੇ ਪਟਾ ਫਰਾਇਆ। ਹੁਣ ਜੇ ਤਾਂ ਇਹ ਗੱਲ ਸੱਚ ਹੈ ਤਾਂ ਫਿਰ ਤਾਂ ਭਾਈ ਸਾਰੀ ਗੱਲਬਾਤ ਜਿਹੜੀ ਉਹ ਡਾਕਟਰ ਰੰਗਰੇਟਾ ਜਿਹੜਾ ਉਹ ਸੱਚ ਬੋਲ ਰਿਹਾ, ਤਾਂ ਫਿਰ ਤਾਂ ਪੁਲਿਸ ਇਹਦੇ ਵਿੱਚ ਘਿਰਦੀ ਹੈ ਕਿ ਵਾਕਈ ਤੁਸੀਂ ਇਹਦੇ ਕਹਿਣ ਦੇ ਉੱਤੇ ਪਟਾ ਫੇਰਿਆ। ਜੇ ਉਹ ਜੇ ਜੇ ਉਹ ਡਾਕਟਰ ਝੂਠ ਬੋਲ ਰਿਹਾ, ਉਹ ਜੇ ਡੰਗਰ ਡਾਕਟਰ ਝੂਠ ਬੋਲ ਰਿਹਾ, ਫਿਰ ਵੀ ਪੁਲਿਸ ਨੂੰ ਉਹਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਹੁਣ ਮੈਂ ਕੰਪੇਅਰ ਕਿੱਦਾਂ ਕਰਦਾ, ਇੱਕ ਪਾਸੇ ਭਾਨਾ ਸਿੱਧੂ, ਲੱਖਾ ਸਿਧਾਣਾ ਵਰਗੇ ਨੌਜਵਾਨ ਨੇ ਜਿਹੜੇ ਜਿਹੜੇ ਕ੍ਰਿਟੀਸਾਈਜ਼ ਕਰਦੇ ਨੇ ਕਿਸੇ ਹੱਦ ਤੱਕ, ਮਤਲਬ ਕਿ ਸਰਕਾਰ ਨੂੰ ਵੀ ਤੇ ਆਮ ਜਿਹੜੇ ਲੋਕ ਗਲਤ ਕੰਮ ਕਰਨ ਵਾਲੇ ਆ। ਇੱਕ ਉਹ ਹੋ ਗਿਆ, ਇੱਕ ਡਾਕਟਰ ਰੰਗਰੇਟਾ ਜਿਹੜਾ ਆਪਣੇ ਆਪ ਨੂੰ ਰੰਗਰੇਟਾ ਡਾਕਟਰ ਕਹਿੰਦਾ, ਡਾਕਟਰ ਪਤਾ ਨਹੀਂ ਹੈ ਵੀ ਕਿ ਨਹੀਂ, ਮੈਂ ਤਾਂ ਡੰਗਰ ਹੀ ਕਹਿਣਾ ਉਹਨਾਂ ਨੂੰ। ਸੋ ਉਹ ਬੰਦਾ ਜਿਹੜਾ ਨਫ਼ਰਤ ਫੈਲਾ ਰਿਹਾ, ਉਹਦੀ ਉਹਦੀ ਸਪੀਚ ਸੁਣ ਕੇ ਨਾ ਕਈ ਵਾਰੀ ਲੂੰ ਕੰਡੇ ਖੜੇ ਹੋ ਜਾਂਦੇ ਆ। ਤੇ ਜੇ ਕੋਈ ਆਉਂਦੇ ਸਮੇਂ ਦੇ ਵਿੱਚ ਅਣਸੁਖਾਵੀ ਘਟਨਾ ਵਾਪਰ ਗਈ ਤਾਂ ਫੇਰ ਫੇਰ ਕਹਿਣਾ ਵੀ ਉਹ ਤੇ ਪਰਚਾ ਦਰਜ ਕਰ ਦਿਓ, ਸਿੱਖਾਂ ਨੇ ਐ ਕਰ ਦਿੱਤਾ, ਖਾਲਿਸਤਾਨੀਆਂ ਨੇ ਐ ਕਰ ਦਿੱਤਾ, ਫਿਰ ਇਹ ਚੀਜ਼ਾਂ ਬਾਹਰ ਆਉਣਗੀਆਂ। ਸਰਕਾਰ ਪ੍ਰਸ਼ਾਸਨ ਹੋਣੀ ਕਿਉਂ ਨਹੀਂ ਉਸ ਦੇ ਉੱਤੇ ਲਗਾਮ ਪਾਉਂਦਾ? ਸੋ ਉਹ ਬੰਦਾ ਜਿਹੜੇ ਦਾਅਵੇ ਕਰ ਰਿਹਾ ਉਹਦੀ ਵੀ ਛਾਣਬੀਣ ਹੋਣੀ ਚਾਹੀਦੀ ਹੈ, ਜਿਹੜਾ ਕਹਿੰਦਾ ਮੈਂ ਕੋਲ ਖੜ ਕੇ ਭਾਨਾ ਸਿੱਧੂ ਨੂੰ ਕਟਵਾਇਆ। ਇੱਕ ਹੋਰ ਨੌਜਵਾਨ ਹੈ, ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੈ, ਉਹ ਕਹਿੰਦਾ ਹੈ ਕਿ ਇਹ ਜੀ ਬਹੁਤ ਗਲਤ ਕੰਮ ਕਰਦਾ ਹੈ, ਭਾਨਾ ਬਹੁਤ ਗਲਤ ਕੰਮ ਕਰਦਾ ਹੈ, ਅਸੀਂ ਤੇ ਉਹ ਬੀਬੀ ਦਾ ਸਾਥ ਦਿੰਨੇ ਆ। ਆ ਲਓ ਕਰ ਲਓ ਗੱਲ, ਅੱਜ ਦਿਓ ਜਵਾਬ ਉਸ ਬੀਬੀ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਨੇ। ਅੱਜ ਭਾਨਾ ਸਿੱਧੂ ਦੇ ਵਕੀਲ ਨੇ ਪ੍ਰੈਸ ਕਾਨਫਰੰਸ ਵਿੱਚ ਕਹਿ ਦਿੱਤਾ ਕਿ ਉਹ ਬੀਬੀ ਆਲਰੇਡੀ ਠੱਗ ਗਿਆ, ਉਹਨੇ ਕਿੰਨੇ ਕਿੰਨੇ ਬੰਦੇ ਜਿਹੜੇ ਨੇ ਉਹ ਪਹਿਲਾਂ ਠੱਗੇ ਹੋਏ ਨੇ ਤੇ ਉਹਦੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ ਇਮੀਗ੍ਰੇਸ਼ਨ ਆਫਿਸ ਚਲਾਉਣ ਦਾ। ਤੁਸੀਂ ਉਸ ਬੀਬੀ ਦਾ ਸਾਥ ਦੇ ਕੇ ਤੇ ਭਾਨੇ ਸਿੱਧੂ ਨੂੰ ਅੰਦਰ ਕਰਾਉਣ ਤੱਕ, ਮੈਂ ਕਹਿੰਦਾ ਕਿ ਇਹਨਾਂ ਦਾ ਪੂਰਾ ਯੋਗਦਾਨ ਰਿਹਾ ਹੋਣਾ। ਉਹ ਬੀਬੀ ਭਾਵੇਂ ਮੰਨੇ ਨਾ ਮੰਨੇ ਕਿ ਮੈਂ ਪਰਚਾ ਕਰਵਾਉਣਾ, ਇਹਨਾਂ ਨੇ ਚੁੱਕ ਚੁਕਾ ਕੇ ਉਹਦੇ ਕੋਲੋਂ ਪਰਚਾ ਦਰਜ ਕਰਵਾਇਆ ਹੋਣਾ। ਸੋ ਹੁਣ ਉਹ ਸਾਰਾ ਨਿਤਾਰਾ ਹੋਊਗਾ ਆਉਂਦੇ ਦਿਨਾਂ ਦੇ ਵਿੱਚ, ਉਹ ਜਿਹੜੇ ਪੁਰਾਣੇ ਕੇਸ ਨੇ ਉਹ ਬੀਬੀ ਦੇ ਉਹ ਵੀ ਖੁੱਲਣਗੇ। ਤੇ ਤੁਹਾਨੂੰ ਕੀ ਲੱਗਦਾ ਕਿ ਭਾਨਾ ਸਿੱਧੂ ਬਾਹਰ ਆ ਕੇ ਚੁੱਪ ਕਰਕੇ ਬੈਠ ਜਾਊਗਾ? ਉਹ ਡਬਲ ਹੋ ਕੇ ਨਿਤਰੇਗਾ, ਉਹ ਉਹ ਦੁੱਗਣਾ ਹੋ ਕੇ ਨਿਤਰੇਗਾ, ਨਾਲ ਲੱਖਾ ਸਿਧਾਣਾ, ਨਾਲ ਹੋਰ ਨੌਜਵਾਨ ਜਿਹੜੇ ਹੈਗੇ ਆ। ਸੋ ਇਹ ਪੰਜਾਬ ਦੀ ਗੱਲ ਕਰਨ ਵਾਲੇ ਨੇ, ਪਰ ਜੋ ਪੰਜਾਬ ਸਰਕਾਰ ਇਸ ਵੇਲੇ ਕਰ ਰਹੀ ਹੈ ਉਹ ਉਹਦੇ ਲਈ ਜਿੰਨੇ ਵੀ ਸ਼ਬਦ ਵਰਤਿਆ ਜਾਵੇ ਉਹ ਘੱਟ ਨੇ ਕਿ ਉਹ ਅੱਤ ਦਾ ਨਿੰਦਣਯੋਗ ਕੰਮ ਜਿਹੜਾ ਉਹ ਕਰ ਰਹੀ ਹੈ। ਤੇ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਆਉਣ ਵਾਲਾ ਸਮਾਂ ਭਾਈ ਫਿਰ ਦੇਖਿਓ, ਫਿਰ ਬਾਕੀ ਵੀ ਬਾਦਲ ਵੀ ਕਹਿੰਦੇ ਹੁੰਦੇ ਸੀ ਵੀ ਅਸੀਂ ਵੀ ਰਾਜੇ ਹਾਂ, ਤੇ ਉਹ ਤੋਂ ਪਹਿਲਾਂ ਵੀ ਰਾਜੇ ਬੜੇ ਹੋ ਕੇ ਜਿਹੜੇ ਗਏ ਨੇ। ਅੱਜ ਕੈਪਟਨ ਅਮਰਿੰਦਰ ਸਿੰਘ ਲੱਭਿਆ ਨਹੀਂ ਲੱਭਦਾ, ਜਿਹਦਾ ਰਾਜਨੀਤਿਕ ਕੈਰੀਅਰ ਖਤਮ ਹੋ ਗਿਆ, ਬਾਦਲਾਂ ਦਾ ਰਾਜਨੀਤਿਕ ਕੈਰੀਅਰ ਖਤਮ ਹੋ ਗਿਆ। ਤੇ ਭਾਈ ਤੁਸੀਂ ਕਿਹਦੇ ਵਿਚਾਰੇ ਹੋ, ਤੁਸੀਂ ਵੀ ਸੋਚ ਲਿਓ ਜੀ। ਹੂੰ
ਤਾਂ ਤੁਹਾਡਾ ਦਲਜੀਤ ਸਿੰਘ ਨਾਲ ਜੁੜਨ ਦੇ ਲਈ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਬਹੁਤ ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ। ਤੇ ਬੇਨਤੀ ਇਹ ਕਰ ਦਿੰਦੇ ਆ ਕਿ ਵੱਧ ਤੋਂ ਵੱਧ ਵੀਡੀਓਜ਼ ਨੂੰ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਚੈਨਲ ਨੂੰ YouTube ਨੂੰ ਤੇ Facebook ਦੇ ਉੱਤੇ ਜਾ ਕੇ ਸਾਨੂੰ ਫੋਲੋ ਕਰਨਾ ਨਾ ਭੁੱਲਿਓ। ਬਹੁਤ ਧੰਨਵਾਦ ਜੀ।
ਤੇ Pride Punjab TV ਦੇਖ ਰਹੇ ਦਰਸ਼ਕਾਂ ਤੋਂ ਇਜਾਜ਼ਤ ਲਵਾਂਗੇ। ਧੰਨਵਾਦ।